ਮਾਲਕ ਦੀ ਕਹਿੰਦੇ ਬੜੀ ਅਪਾਰ ਕਿਰਪਾ ਹੈ। ਮੈਂ ਕਿਹਾ ਵੀ ਪੱਟ ਬੜੇ ਸੋਹਣੇ ਤੇ ਪੱਟਾਂ ਦੀ ਤਿਆਰੀ ਬੜੀ ਹੈ। ਕਹਿੰਦਾ ਮੇਰਾ ਦਿਲ ਕਰਦਾ ਸੀ ਮੈਂ ਲੱਡੂ ਡੂਮ ਛੜੀ ਵਰਗੇ ਪੱਟ ਬਣਾਵਾਂ। ਲੱਡੂ ਦੇ ਪੱਟਾਂ ਵੱਲ ਦੇਖ ਕੇ ਕਹਿੰਦਾ ਮੈਂ ਆਪਦੇ ਪੱਟਾਂ ਦੀ ਤਿਆਰੀ ਕੀਤੀ ਹੈ। ਗੱਲ ਸਮੇਂ ਦੀ ਹੈ, ਆਹ ਮੁੰਡਾ ਸੁਮਿਤ ਆ ਗਿਆ।
ਗੱਲ ਸਮੇਂ ਦੀ। ਢੋਲੀ ਜੀ ਪਲੀਜ਼, ਢੋਲੀ ਵੀਰ ਜੀ ਪਲੀਜ਼, ਢੋਲ ਬੰਦ ਕਰ ਲਓ ਮੇਰਾ ਵੀਰ। ਉਹ ਲੰਬੜਦਾਰ ਬਲਵੀਰ ਜੀ ਨੂੰ ਮੇਰੀ ਬੇਨਤੀ ਹੈ, ਉਹ ਆਪਣਾ ਲੰਬੜਦਾਰ ਬਲਵੀਰ ਜੀ, ਉਹ ਆਪਣਾ ਸਨਮਾਨ ਲੈਣ ਜੀ। ਹੁਣ ਬੇਨਤੀ ਹੈ ਵੀ ਲਾਹ ਟੀ-ਸ਼ਰਟ ਮੇਰਾ ਵੀਰ ਪਰਮਿੰਦਰ ਤੇ ਆ ਜਾ ਅਖਾੜੇ ਪਾਤਸ਼ਾਹ ਦੇ ਵਿਚਕਾਰ। ਕਰ ਦੇ ਟੀ-ਸ਼ਰਟ ਪਿੰਡੇ ਦੂਰ, ਦਰਸ਼ਨ ਕਰਾ ਲੋਕਾਂ ਨੂੰ ਆਪਣੇ ਸਰੀਰ ਤੇ। ਢੋਲੀ ਜੀ ਪਲੀਜ਼, ਢੋਲੀ ਵੀਰ ਪਲੀਜ਼ ਯਾਰ, ਸੁਣ ਮੇਰਾ ਵੀਰ ਪਲੀਜ਼, ਇੱਕੋ ਕੁਸ਼ਤੀ ਰਹਿ ਗਈ ਮੇਰਾ ਵੀਰ, ਗੱਲ ਸਮਝ ਨਹੀਂ ਲੱਗਦੀ, ਪਲੀਜ਼ ਟਿਕ ਟਿਕ ਕੇ ਥੋੜ੍ਹਾ ਗੱਲ ਵੀ ਕਰਨ ਦੇ ਸਾਨੂੰ ਮੇਰਾ ਵੀਰ। ਆ 3 ਮਿੰਟ ਦੇ ਉੱਪਰ ਕੁਸ਼ਤੀ ਜਿਹੜੀ ਹੈ ਪੁਆਇੰਟ ਦੇ ਉੱਪਰ ਹੋਵੇਗੀ, ਇਹ ਨੋਟ ਕਰੋ 3 ਮਿੰਟ।
ਬਲਦੇਵ ਰਾਜ ਜੀ ਸਹੋਤਾ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਬਲਦੇਵ ਰਾਜ ਜੀ ਸਹੋਤਾ ਸਾਹਿਬ ਸਾਡੇ ਦਰਮਿਆਨ ਪਹੁੰਚੇ ਨੇ। ਨਗਰ ਵੱਲੋਂ ਜੀ ਆਇਆਂ ਨੂੰ ਸਾਡੇ। ਮੈਂ ਹੁਣ ਇੱਕ ਜ਼ਰੂਰੀ ਢੋਲੀ ਬਾਬਾ ਜੀ, ਬਾਬਾ ਜੀ, ਇੱਕੋ ਹੀ ਮਿੰਟ, ਬਾਅਦ ਚ ਤੁਹਾਨੂੰ ਦਿੰਦੇ ਟਾਈਮ ਆ, ਦਿੰਦੇ 2 ਮਿੰਟ। ਉਹ ਮਾਨ ਸਨਮਾਨ ਹੋ ਰਿਹਾ ਹੈ ਸਾਡੇ ਬਲਦੇਵ ਰਾਜ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ।
ਬਲਦੇਵ ਰਾਜ ਜੀ ਸਾਡੇ ਵੀਰ, ਉਹਨਾਂ ਦਾ ਸਨਮਾਨ ਹੋ ਰਿਹਾ, ਧੰਨਵਾਦ ਹੈ। ਲੈ ਵੀ ਇਹ 2 ਮਿੰਟ ਦੀ ਕੁਸ਼ਤੀ ਰਹਿ ਗਈ ਹੈ, ਮੰਗੇ ਹੋਰ ਮੇਰਾ ਵੀਰ। ਪੁਆਇੰਟਾਂ ਦੇ ਉੱਪਰ ਕੁਸ਼ਤੀ ਹੋਵੇਗੀ, 2 ਨੰਬਰ ਪੜਕੇ ਵਾਲੀ ਕੁਸ਼ਤੀ। ਇਸ ਤੋਂ ਬਾਅਦ ਅੱਜ ਦੀ ਵੱਡੀ ਕੁਸ਼ਤੀ ਸੁਮਿਤ ਖੰਨਾ ਪਹਿਲਵਾਨ, ਡੀਐਸਪੀ ਮੁਕੇਸ਼ ਖੰਨੇ ਦੇ ਅਖਾੜੇ ਦਾ ਵੱਡਾ ਮੱਲ, ਜਿਸ ਅਖਾੜੇ ਨੇ ਰੂਬਰ ਵਰਗੇ ਵੱਡੇ ਮੱਲ ਦਿੱਤੇ ਆ ਅਖਾੜੇ ਪਾਤਸ਼ਾਹ ਨੂੰ, ਤੇ ਨਾਲ ਪੱਟੀ ਵਾਲਾ ਮੱਲ ਭਾਨੇ ਪਹਿਲਵਾਨ ਦਾ ਸ਼ਾਗਿਰਦ ਮੇਰੇ ਵੀਰੋ।
ਬਈ ਉਧਰਲੇ ਪਾਸੇ ਇਸੇ ਨਗਰ ਦੇ ਲਾਗੇ ਦੀ ਮੇਮੂਵਾਲ ਦੀ ਧੀ ਹੈ, ਮੁਟਿਆਰ ਹੈ, ਡੈਡੀ ਦੀ ਵੀ ਡੈਥ ਹੋ ਗਈ ਹੈ, ਭਰਾ ਵੀ ਕੋਈ ਨਹੀਂ, ਘਰ ਦਾ ਗੁਜ਼ਾਰਾ ਚੱਲਦਾ, ਪੰਜ ਛੇ ਭੈਣਾਂ, ਇਹਦਾ ਵੀ ਜ਼ਰੂਰ ਬੇਟੀ ਦਾ ਹੌਸਲਾ ਅਫਜ਼ਾਈ ਕਰਿਓ। ਬਈ ਲਖਵਿੰਦਰ ਲੱਖਾ ਜੀ, ਰੋਡ ਮਜਾਰੇ ਵਾਲਿਆ, ਐਨ ਕੁਸ਼ਤੀ ਦਾ ਦੱਸਦੀ ਵੀ ਨਵੇੜਾ। ਰਮਨ ਕੈਮਰੇ ਫੋਕਸ ਨੇ, ਇਧਰ ਮਿੱਠੇ ਵੀਰ ਨੇ ਚੱਕ ਲਿਆ ਮੈਕ।
ਇੱਧਰ ਹੈਪੀ ਜੀ ਵੀ ਤਿਆਰ ਨੇ, ਮੰਗਿਆ ਕੈਮਰੇ ਫੋਕਸ ਦਾ ਲਖਵਿੰਦਰ ਲੱਖੇ ਜੀ ਸਾਡੇ ਵੀਰ ਫੈਸਲੇ ਕਰਦੇ ਹੋਏ। ਉਧਰ ਬਜ਼ੁਰਗ ਬੜਾ ਪਿਆਰ ਦੇ ਰਹੇ ਆ। ਪੜਕੇ ਦੀ ਕੁਸ਼ਤੀ ਦੇ ਮੱਲ ਬਿਲਕੁਲ ਤਿਆਰ ਨੇ। ਗੱਲਾਂ ਵੱਡੀਆਂ ਹੋਣਗੀਆਂ ਮੈਦਾਨ ਦੇ ਵਿੱਚ, ਗੱਲਾਂ ਵੱਡੀਆਂ ਹੋਣਗੀਆਂ ਕਿ ਗੱਲ ਵੱਡੀ ਹੁੰਦੀ ਵੱਡਿਆਂ ਦੀ ਕਿ
ਸੁੱਖੇ, ਸਾਡੇ ਸੁੱਖੇ ਭਾਜੀ ਨੂੰ ਬੇਨਤੀ ਹੈ ਵੀ ਮਾਨ ਸਨਮਾਨ ਵੀ। ਬਾਕੀ ਬਲਵਿੰਦਰ ਭਾਈ, ਜੇ ਕੋਈ ਰਹਿ ਗਿਆ ਨਾ ਮਾਨ ਸਨਮਾਨ, ਬਾਬਾ ਜੀ, ਜਿਨ੍ਹਾਂ ਦੇ ਅਸੀਂ ਨਾਂ ਨਹੀਂ ਬੋਲ ਸਕੇ, ਉਹ ਆਪਣਾ ਮਾਨ ਸਨਮਾਨ ਜ਼ਰੂਰ ਲੈ ਕੇ ਜਾਣ, ਕਿਉਂਕਿ ਸਮਾਂ ਘੱਟ ਹੈ, ਕਿਉਂਕਿ ਕੁਸ਼ਤੀ ਦੇ ਝੇਤੇ ਲਾਈਵ ਚੱਲਦਾ ਪਿਆ ਮਿੱਠੇ। ਲਾਸਟ ਕੁਸ਼ਤੀ ਦਾ ਆਪਾਂ ਬੁਲਾਰਿਆਂ ਦੇ ਨਾਲ ਹੀ ਮਜ਼ਾ ਆਉਣਾ ਹੈ।
ਹਾਂ ਮੰਗੇ, ਆ ਜਾ ਇੱਧਰ ਪਿੱਛੇ ਮੇਰਾ ਵੀਰ, ਬਾਕੀ ਆਪਾਂ ਗੱਲਾਂ ਬਾਅਦ 'ਚ ਕਰਾਂਗੇ। ਸੁੱਖੇ ਇੱਧਰ ਸਾਈਡ ਤੇ ਆ ਮੇਰੇ ਵੀਰ, ਸੁੱਖਾ ਮਾਲੂਪੁਰੀਆ ਸਾਈਡ ਤੇ ਕਦਮ ਕਰ ਮੇਰਾ ਵੀਰ। ਹਾਂ, ਪਿੱਛੇ ਦੇਖੀਂ ਮੱਲ ਤੇਰੇ ਪਿੱਛੇ ਘੁਲਦੇ ਮੇਰਾ ਵੀਰ। ਸੁੱਖੇ ਪਿੱਛੇ ਵੀ ਨਿਗਾਹ ਮਾਰ ਲਾ ਮੇਰਾ ਵੀਰ, ਫੇਰ ਕਹਵੇਂਗਾ ਕਿ ਨੁਕਸਾਨ ਹੋ ਗਿਆ।
ਟੁੱਟ ਜਾਊਗਾ ਫੇਰ, ਲੱਕ ਲੁੱਕ ਤੇ ਚੜ੍ਹ ਗਏ ਨਾ, ਔਖਾ ਮਿੱਠੇ ਭਾਜੀ, ਫੇਰ ਲੱਕ ਸੈੱਟ ਨਹੀਂ ਆਉਂਦਾ।
ਜੀ। ਆਹ ਪਟਕੇ ਵਾਲੀ ਕੁਸ਼ਤੀ ਦੀ ਸ਼ੁਰੂਆਤ ਗੇੜੀ ਕਹਿੰਦੇ ਲਵਾਉਣੀ ਹੈ, ਹੈਪੀ ਗੇੜੀ।
ਲਾ ਲਓ ਗੇੜੀ, ਹੈਪੀ ਭਾਜੀ ਨਾਲ ਹੋ ਜਾਓ ਤੁਸੀਂ ਵੀ, ਜਲਦੀ ਲਾ ਲਓ ਗੇੜਾ ਮੇਰਾ ਵੀਰ। ਇਧਰਲੇ ਪਾਸੇ ਕਹਿੰਦੇ ਵੀ ਸੁਮਿਤ ਖੰਨਾ ਤੇ ਨਾਲ ਪਰਮਿੰਦਰ ਪਹਿਲਵਾਨ ਪੱਟੀ ਵਾਲਾ, ਇਹ ਦਰਸ਼ਨ ਸੰਗਤ ਕਰਦੀ ਹੋਈ। 10, 20, 50, 100 ਵੀ ਪਿਆਰ ਦਿੰਦੇ ਆ। ਇਹਦਾ ਮਤਲਬ ਇਹ ਨਹੀਂ ਕਿ ਭਲਵਾਨ ਪੈਸੇ ਇਕੱਠੇ ਕਰਦੇ ਆ, ਇਹਦਾ ਮਤਲਬ ਇਹ ਹੈ ਕਿ ਇਹ ਪਟਕੇ ਦੇ ਮੱਲ ਆ ਤੇ ਸਭ ਤੋਂ ਵੱਡੇ ਅੱਜ ਦੇ ਛਿੰਦੇ ਮੱਲ ਹੈ। ਲੋਕਾਂ ਦੇ ਕੋਲ ਜਾਂਦੇ ਆ, ਲੋਕ ਨੇੜਿਓਂ ਦਰਸ਼ਨ ਕਰਦੇ ਆ, ਕੋਈ 10, ਕੋਈ 20, ਕੋਈ 50 ਸਨਮਾਨ ਕਰਦਾ। ਇਹ ਮੱਲ ਪੈਸੇ ਇਕੱਠੇ ਨਹੀਂ ਕਰਦੇ, ਇਹ ਤੁਹਾਡਾ ਪਿਆਰ ਇਕੱਠਾ ਕਰਦੇ ਆ, ਤੁਹਾਡਾ ਪਿਆਰ ਇਕੱਠਾ ਕਰਦੇ ਆ, ਕਿਉਂਕਿ ਮੱਲ ਬਣਨ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ, ਮੰਗਿਆ ਘਰ ਖਾਣੇ ਪੈਂਦੇ ਆ, ਤਾਂ ਜਾ ਕੇ ਗੱਲਾਂ ਹੁੰਦੀਆਂ ਕਿ ਐਵੇਂ ਨਹੀਂ ਸਪੀਕਰਾਂ ਵਿੱਚੋਂ ਨਾਂ ਬੋਲਦਾ।
ਕੀਤੀ ਹੋਵੇ ਮਿਹਨਤ
ਇਹ ਤਾਂ ਬੋਲਦਾ, ਹਰ ਪਿੰਡ ਹਰ ਥਾਂ ਬੋਲਦਾ ਕਿ ਐਵੇਂ ਨਹੀਂ ਸਪੀਕਰਾਂ ਵਿੱਚ
ਨਾਮ ਬੋਲਦਾ। ਫਿਰ ਇੱਕ ਥਾਂ ਨਹੀਂ, ਫਿਰ ਥਾਂ
ਥਾਂ ਬੋਲਦਾ।
ਬਈ ਗੇੜੀ ਛੇਵੇਂ ਪਾਤਸ਼ਾਹ ਨੇ ਲਵਾਈ ਸੀ। ਹਾਂਜੀ, ਠੀਕ ਹੈ ਜੀ। ਇਹ ਕਹਿੰਦੇ ਵੀ ਥੋੜਾ ਮਸਕੀਨੀਏ ਭਲਵਾਨ ਬਾਰੇ ਵੀ ਨਾਲ ਜ਼ਿਕਰ ਕਰ ਦਿਓ। ਇਹ ਗੇੜੀ ਛੇਵੇਂ ਪਾਤਸ਼ਾਹ ਨੇ ਲਵਾਈ ਮੇਰੇ ਵੀਰੋ। ਇਹ ਭਲਵਾਨ ਰਾਜੇ ਮਹਾਰਾਜਿਆਂ ਤੋਂ ਨਹੀਂ ਸਾਂਭੇ ਗਏ ਮਿੱਠੇ ਭਾਜੀ। ਰਾਜਿਆਂ ਦੇ ਹੱਥ ਖੜੇ ਹੋਏ। ਮਹਾਰਾਜ ਜੀ ਨੇ ਕਿਹਾ ਵੀ ਪਿੰਡਾਂ ਦੇ ਵਿੱਚ ਇਹ ਭਲਵਾਨ ਗੇੜੀ ਲਾਇਆ ਕਰਨਗੇ, ਲੋਕ ਘੇ, ਲੋਕ ਦੁੱਧ ਇਹਨਾਂ ਨੂੰ ਦਿਆ ਕਰਨਗੇ। ਉਸ ਸਮੇਂ ਗੁੜ ਤੇ ਕਹਿੰਦੇ ਲੋਕ ਘਿਓ ਤੇ ਦੁੱਧ ਦਾ ਦਾਨ ਕਰਦੇ ਹੁੰਦੇ ਸੀਗੇ। ਇਹ ਭਲਵਾਨਾਂ ਦੇ ਵਾਸਤੇ ਇਹ ਗੇੜੀ ਤੰਦਰੁਸਤੀ ਦੀ ਗੇੜੀ ਮੇਰੇ ਵੀਰੋ, ਹੱਡਾਂ ਦੀ ਭਗਤੀ ਦੀ ਇਹਨਾਂ ਦੀ ਕੀਤੀ ਹੋਈ ਮਿਹਨਤ ਹੈ, ਖਾਧੀ ਹੋਈ ਖੁਰਾਕ ਹੈ, ਉਹ ਚੰਗੀ ਮਿਹਨਤ ਹੈ। ਗੇੜੀ ਲੱਗ ਰਹੀ ਹੈ, ਟਮਕ ਵੱਜਣ ਢੇਰੀਆਂ, ਮੱਲਾਂ ਲਾਈਆਂ ਫੇਰੀਆਂ, ਟਮਕ ਵੱਜਣ ਢੇਰੀਆਂ
ਤੇ ਮੱਲਾਂ ਲਾਈਆਂ ਫੇਰੀਆਂ, ਗੁਰਬਾਣੀ ਫਰਮਾਨ ਕਰਦੀ ਮੇਰੇ ਮਿੱਤਰੋ। ਸਾਹਮਣੇ ਮੈਦਾਨ ਦੇ ਵਿੱਚ ਐਸ ਵੇਲੇ ਦੋ ਮੱਲ, ਜਲਦੀ ਕਰ ਲਈਏ ਆਪਾਂ ਮੇਰੇ ਵੀਰੋ। ਅੱਜ ਕਹਿੰਦੇ ਵੀ ਜਿਹੜਾ ਪਟਕੇ ਦਾ ਪਹਿਲਾ ਪ੍ਰਾਈਜ਼ ਆ, ਉਹ ਸਾਡੇ ਵੀਰ ਅਮਰੀਕਾ ਤੋਂ, USA ਤੋਂ ਰਾਜੂ ਕੋਤਰਾ ਜੀ, ਉਹ ਦੇਣਗੇ। ਅੱਜ ਪਟਕੇ ਦੇ ਜੇਤੂ ਮੱਲ ਨੂੰ ਦੇਸੀ ਘਿਓ ਦਾ ਪੀਪਾ ਸਵਰਨ ਸਿੰਘ ਜੀ ਪੁੱਤਰ ਕਰਮ ਸਿੰਘ ਜੀ ਉਹਨਾਂ ਵੱਲੋਂ ਹੋਵੇਗਾ। ਪਟਕੇ ਦੀ 2 ਨੰਬਰ ਦੀ ਕੁਸ਼ਤੀ ਕਰਨੈਲ ਸਿੰਘ ਜੀ ਪੁੱਤਰ ਜੋਗਿੰਦਰ ਸਿੰਘ ਜੀ ਉਹਨਾਂ ਦੇ ਵੱਲੋਂ ਹੋਵੇਗੀ। ਔਰ ਇਹ ਵੱਡੇ ਮਾਨ ਸਨਮਾਨ ਹੋਣਗੇ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਜਿਹੜਾ ਇਹ ਗੁਰਜ ਦੇ ਕੇ ਸਨਮਾਨ ਦਿੱਤਾ ਜਾਵੇਗਾ। ਇਹ ਵੱਡੇ ਮਾਣ ਵਾਲੀ ਗੱਲ ਹੈ। ਸੁਮਿਤ ਖੰਨਾ ਤੇ ਪਰਮਿੰਦਰ ਪੱਟੀ ਮੇਰੇ ਮਿੱਤਰੋ, ਪੱਟੀ ਜ਼ਿਲ੍ਹੇ ਤਰਨ ਤਾਰਨ ਵਿੱਚ ਪੈਂਦਾ ਹੈ। ਪਹਿਲਾਂ ਛਿੰਦੇ ਪੱਟੀ ਨੇ, ਫਿਰ ਜੱਸੇ ਪੱਟੀ ਨੇ ਤੇ ਹੁਣ ਕਹਿੰਦੇ ਪਰਮਿੰਦਰ ਨੇ ਪੱਟੀ ਜਿਹੜਾ ਸ਼ਹਿਰ ਹੈ ਉਹ ਦੁਨੀਆ ਵਿੱਚ ਮਸ਼ਹੂਰ ਕੀਤਾ, ਪਿੰਡ ਤੋਂ ਕਸਬਾ ਬਣ ਗਿਆ ਹੈ। ਸਾਹਮਣੇ ਮਜੀਦਾ ਪਹਿਲਵਾਨ ਜੀ ਬੈਠੇ ਹੈ। ਸ਼ਾਹਕੋਟ ਕਹਿੰਦੇ ਮਿਹਰਦੀਨ ਨੇ ਰੋਸ਼ਨ ਕੀਤਾ ਹੈ। ਲਿਖਣਾ ਪੜ੍ਹਨਾ, ਗੱਲ ਕਲਮ ਦੀ ਕਰੀਏ, ਮਿਹਰਦੀਨ ਨੇ ਆਪਣੀ ਕਲਮ ਤੋਂ ਲਿਖਿਆ ਹੈ ਕਿ ਮਿਹਰਦੀਨਾ ਜੇ ਰੱਬ ਦੀ ਮਿਹਰ ਹੋਵੇ, ਬੰਦਾ ਆਨ ਫਿਰ ਭਲਵਾਨ ਬਣਦਾ ਹੈ, ਦਾ ਆਨ ਫਿਰ
ਭਲਵਾਨ ਬਣਦਾ ਹੈ। ਮੇਰੇ ਵੀਰੋ, ਬਾਪੂ ਰੁਸਤਮੇ ਦੇ ਮੇਰਦੀਨ ਮਿੱਠਿਆ, ਆਪਾਂ ਨੂੰ ਮਾਣ ਹੈ ਵੀ ਸਾਡੇ ਇਲਾਕੇ ਦੇ ਵਿੱਚ ਇਦਾਂ ਦੇ ਰੁਸਤਮ ਹੋਏ ਜਿਨ੍ਹਾਂ ਨੇ ਪੂਰੇ ਵਰਲਡ 'ਚ ਨਾਮ ਬਣਾਇਆ। ਲੋਕ ਪੁੱਛਦੇ ਐ ਕਿ ਸ਼ਾਹਕੋਟ ਸ਼ਹਿਰ ਕਿੱਥੇ ਪੈਂਦਾ ਹੈ। ਮਜੀਦਾ ਭਲਵਾਨ ਜੀ, ਉਹਨਾਂ ਦੇ ਬੇਟਾ ਜੀ ਪਹੁੰਚੇ ਨੇ। ਮਜੀਦੇ, ਫਤਿਹ ਸਾਂਝੀ ਕਰ ਦਿਆ ਕਰ ਮੇਰਾ ਭਰਾ। ਮਜੀਦਾ ਪਹਿਲਵਾਨ ਜੀ, ਜਿਹੜੇ ਵਧੀਆ ਭਲਵਾਨ ਇਸ ਵੇਲੇ ਸੁਰਿੰਦਰ ਚੁੰਮਾ ਇਸ ਵੇਲੇ ਵਧੀਆ ਅਖਾੜੇ ਦਾ ਮੱਲ ਹੈ, ਜਿਹਦੀ ਤੂਤੀ ਬੋਲਦੀ ਹੈ। ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ ਗੁਰਜ ਲੈ ਕੇ ਪਹੁੰਚੇ ਹੋਏ ਨੇ। ਉਧਰ ਸਵਰਨ ਸਿੰਘ ਜੀ ਪੁੱਤਰ ਕਰਮ ਸਿੰਘ ਜੀ, ਇੱਕ ਦੇਸੀ ਘਿਓ ਦਾ ਪੀਪਾ।
ਹਾਂਜੀ, ਆਇਓ ਭਲਵਾਨੋ ਆਪਾਂ ਅਖਾੜੇ ਵਿੱਚ ਤੇ ਕਰੀਏ ਪਟਕੇ ਦੀ ਕੁਸ਼ਤੀ। ਇੱਧਰ ਸਾਡੇ ਵੀਰ ਅਵਤਾਰ ਸਿੰਘ ਜੀ ਗੁਰਜ ਲੈ ਕੇ ਪਹੁੰਚੇ ਹੋਏ ਆ, ਜੇਤੂ ਮੱਲ ਨੂੰ ਮਾਨ ਹੋਵੇਗਾ। ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ। ਇਹ ਅਵਤਾਰ ਭਾਜੀ ਜੇਤੂ ਵਾਸਤੇ ਆ ਨਾ ਜੀ?
ਹਾਂ, ਜੇਤੂ ਵਾਸਤੇ।
ਹਾਂ, ਜੇਤੂ ਵਾਸਤੇ ਗੁਰਜ ਹੋਵੇਗਾ। ਤੇ ਇੱਧਰ ਆ ਬੋਲਦੇ ਮੇਰਾ ਵੀਰ ਆ ਸਾਡੀ ਛੋਟੀ
ਬਈ ਆ ਲੜਕੀ ਭਾਜੀ ਬੋਲ ਦਵਾਂ ਯਾਰ, ਦੌੜ ਲਾ ਕੇ ਵਿਖਾਵੇਗੀ ਜਾਂ।
ਸਾਡੀ ਛੋਟੀ ਭੈਣ ਹੈ, ਇਹਦਾ ਮਾਣ ਕਰਦੇ ਹੋਏ ਦੌੜ ਲਾਵੇਗੀ ਕਿ ਕੁੜੀਆਂ ਤੇ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਹੈ। ਸੋ ਸਾਰੇ ਇਹਦਾ ਮਾਣ ਕਰ ਦਿਓ ਕਿ ਕੁੱਖਾਂ ਵਿੱਚ ਧੀ ਤੇ ਪਾਣੀ, ਧਰਤੀ ਵਿੱਚ ਪਾਣੀ, ਜੇ ਨਾ ਸਮਝੇ ਤੇ ਸਮਝ ਖਮਝ ਖਾਣੀ। ਆ ਲਖਵਿੰਦਰ ਲੱਖਾ ਜੀ ਤਿਆਰੀ ਹੈ ਜੀ। ਸਾਡਾ ਵੀਰ ਅੰਤਰਰਾਸ਼ਟਰੀ ਖਿਡਾਰੀ ਹੈ, ਜਿਹਨੇ ਕਹਿੰਦੇ ਵੀ ਇਕੱਲੇ ਇੰਡੀਆ ਵਿੱਚ ਨਹੀਂ, ਅਮਰੀਕਾ ਵਿੱਚ ਵੀ ਮੈਡਲ ਜਿੱਤ ਕੇ 10 ਸਾਲ ਇੰਡੀਆ ਦੀ ਕਪਤਾਨੀ ਕੀਤੀ। ਬਈ ਹੁਣ ਆਪਾਂ ਢੋਲ ਬੰਦ ਕਰ ਦਈਏ ਮੇਰੇ ਵੀਰੋ। ਸੁਮਤ ਤੇ ਪਰਮਿੰਦਰ ਭੱਜ ਗਏ, ਆਓ ਭੱਜ ਕੇ ਮੇਰਾ ਵੀਰ। ਹੁਣ ਆਪਾਂ ਢੋਲ 2 ਮਿੰਟ ਲਈ ਰੋਕ ਲਈਏ। ਸੁਮਤ ਆ ਮੇਰਾ ਵੀਰ ਭੱਜ ਕੇ, ਸੁਮਤ ਪਹਿਲਵਾਨ ਖਾੜਾ ਖੰਨਾ ਤੇ ਨਾਲ ਪਰਮਿੰਦਰ ਪਹਿਲਵਾਨ ਕਹਿੰਦੇ ਵੀ ਖਾੜਾ ਮੇਰੇ ਵੀਰੋ ਪੱਟੀ। ਸਾਡਾ ਭਰਾ ਹੈਪੀ ਭੇਟਾਂ ਵਾਲਾ, ਜਿਹਦੇ ਇਸ ਪਿੰਡ ਨਾਨਕੇ ਹੈ, ਆਪਣੇ ਨਾਨਕੇ ਪਿੰਡ ਆਇਆ ਹੋਇਆ ਹੈ, ਜਿਹਦਾ ਭਾਂਜਾ ਬਹੁਤ ਵੱਡਾ ਮੱਲ ਬਣੇਗਾ, ਸਾਡੀਆਂ ਦੁਆਵਾਂ ਨੇ, ਮਾਲਕ ਮਿਹਰ ਕਰੇ। ਹਾਂਜੀ, ਲਖਵਿੰਦਰ ਸਿੰਘ ਜੀ ਲੱਖਾ ਰੈਫਰੀ ਹੋਣਗੇ ਪਟਕੇ ਦੇ ਮੱਲ ਦੇ, ਅੰਤਰਰਾਸ਼ਟਰੀ ਸਾਡੇ ਵੀਰ।
ਨਾਲ ਸਾਡਾ ਚੰਨੀ ਭਰਾ, ਮੇਰਾ ਭਰਾ ਹੈ ਚੰਨੀ, ਫਤਿਹ ਸਾਂਝੀ ਕਰੀਂ। ਇਹ ਚੰਨੀ ਸਾਡਾ ਵੀਰ, ਇਹ ਵੱਡੇ ਦਾ ਵੱਡਾ ਮਾਣ ਹੈ। ਚੰਨੀ ਚਾਰ ਕਦਮ ਚੱਲ ਕੇ ਵੀ, ਹੈਪੀ ਨਾਲ ਹੀ ਆ ਜਾ ਹੈਪੀ ਤੂੰ ਵੀ। ਇਹ ਭਰਾਵਾਂ ਤੋਂ ਵੱਧ ਕੇ ਵੱਡਾ ਪਿਆਰ ਹੈ। ਨਾਲ ਰਮਨ ਕੋਚ ਸਾਹਿਬ, ਜ਼ੋਰ ਨਾਲ ਤਾੜੀਆਂ ਮਾਰ ਕੇ ਮਾਣ ਕਰਿਓ ਭਰਾ ਦਾ।
ਰਮਨ ਕੋਚ ਸਾਡਾ ਭਰਾ ਚੰਨੀ ਤੇ ਲਖਵਿੰਦਰ ਲੱਖਾ ਤੇ ਹੈਪੀ ਸਾਡਾ ਭਰਾ ਭੇਟਾਂ ਵਾਲਾ, ਜਿਨ੍ਹਾਂ ਦਾ ਅੱਜ ਦੇ ਛਿੰਝ ਮੇਲੇ ਨੂੰ ਕਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸਾਹਮਣੇ ਮਜੀਦਾ ਜੀ ਬੈਠੇ, ਚੰਗਿਆੜਾ ਪਹਿਲਵਾਨ ਬੈਠਾ ਮੇਰਾ ਵੀਰ। ਧੰਨਵਾਦ ਸਾਡੇ ਵੀਰ ਸਾਰਿਆਂ ਦੇ ਪਿਆਰ ਨੇ।
ਹਾਂ, ਕਮੇਟੀ ਸਾਰੀ ਆ ਜਾਵੇ ਜੀ, ਕਮੇਟੀ ਦੀ ਫੋਟੋ ਹੋਵੇਗੀ, ਮੇਰੀ ਬੇਨਤੀ ਹੈ, ਸਾਰੀ ਕਮੇਟੀ ਆ ਜਾਵੇ ਜੀ।
ਮੈਂ ਬੇਨਤੀ ਕਰਦਾ ਸਾਰੀ ਕਮੇਟੀ ਨੂੰ, ਜੋ ਵੀ ਕਮੇਟੀ ਮੈਂਬਰ ਆ, ਉਹ ਅੱਜ ਦੀ ਪਟਕੇ ਦੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਕਰਾਉਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੰਚਾਇਤ ਮੈਂਬਰ, ਸਰਪੰਚ ਸਾਹਿਬ, ਜਿੰਨੇ ਵੀ ਕਮੇਟੀ ਮੈਂਬਰ, ਸਾਬਕਾ ਸਰਪੰਚ ਜਸਵੀਰ ਸਿੰਘ ਜੀ, ਬਾਬਾ ਜੀ ਗੁਰਦੁਆਰੇ ਵਾਲੇ, ਬਾਕੀ ਸਾਰੇ ਸੱਜਣ, ਸਰਦਾਰ ਸਵਰਨ ਸਿੰਘ ਜੀ, ਜਿਨ੍ਹਾਂ ਵੱਲੋਂ ਦੇਸੀ ਘਿਓ ਦਾ ਪੀਪਾ ਦਿੱਤਾ ਜਾਣਾ, ਤੁਸੀਂ ਵੀ ਆ ਜਾਓ। ਬਾਬਾ ਜੀ, ਇੱਕ ਮਿੰਟ। ਸਰਦਾਰ ਅਵਤਾਰ ਸਿੰਘ ਜੀ, ਤੁਸੀਂ ਵੀ ਆ ਜਾਓ। ਸਰਦਾਰ ਮੇਜਰ ਸਿੰਘ ਜੀ, ਸਾਰੇ ਜਾਣੇ, ਤੀਰਥ ਸਿੰਘ ਮੈਂਬਰ ਪੰਚਾਇਤ, ਸਤਨਾਮ ਸਿੰਘ ਜੀ ਮਹਿਤਾ ਸਾਹਿਬ, ਸਰਦਾਰ ਨਿਰਮਲ ਸਿੰਘ ਜੀ, ਤਰਸੇਮ ਸਿੰਘ ਜੀ, ਸਰਦਾਰ ਸੰਤੋਖ ਸਿੰਘ ਬਿਜਲੀ ਵਾਲੇ, ਸਟੇਜ ਵਾਲੇ ਸਾਰੇ ਸੱਜਣ ਹੀ ਆ ਜਾਓ। ਅਵਤਾਰ ਸਿੰਘ ਜੀ, ਮੱਲੀ ਸਾਹਿਬ ਆ ਜਾਓ। ਅੱਜ ਦੇ ਕੁਸ਼ਤੀ ਦੇ ਮੱਲ, ਇਲਾਕੇ ਚੋਂ ਫੋਨ ਆਉਂਦੇ ਸੀ, ਕਹਿੰਦੇ ਬਹੁਤ ਟੌਪ ਦੀ ਝੰਡੀ ਹੋਣੀ ਆ। ਤੇ ਮੈਂ ਕਮੈਂਟਰਾਂ ਨੂੰ ਦੱਸਾਂਗਾ ਕਿ ਤੁਸੀਂ ਇਹਨਾਂ ਬਾਰੇ ਸਾਰੀ ਗੱਲਬਾਤ ਦੱਸਣੀ ਆ, ਕਿੱਦਾਂ ਦੇ ਭਲਵਾਨ ਆ, ਕਿੰਨਾ ਟਾਈਮ ਲੱਗਣਾ, ਕਿੰਨੇ ਕਿੰਨੇ ਦੀ ਹੈਗੀ ਆ। ਤੇ ਆਹ ਮਾਈਕ ਲੈ ਲਓ ਤੇ ਸ਼ੁਰੂਆਤ ਕਰ ਦਿਓ। ਧੰਨਵਾਦ।
ਜੀ। ਇੱਕ ਯਾਦਗਾਰੀ ਤਸਵੀਰ ਹੈ।
ਸਰਜੀਤ ਟੁੱਟ ਤੇ ਰਾਣਾ ਜੀ, ਇੱਕ ਆ ਰਹੇ ਭਾਜੀ ਰਾਣਾ ਜੀ, ਸਰਜੀਤ ਟੁੱਟ ਹੋਵੇ। ਪਟਕਾ ਵੀ ਅੱਗੇ ਲੈ ਕੇ ਆਓ ਤੀਰਥ ਭਾਜੀ, ਤੀਰਥ ਸਿੰਘ ਧਾਲੀਵਾਲ। ਤੀਰਥ ਸਿੰਘ ਜੀ ਅੱਗੇ ਹੋ ਜਾਓ। ਬਿੱਲੂ ਭਾਜੀ ਅੱਗੇ ਆ ਜਾਓ, ਬਿੱਲੂ ਭਾਜੀ ਅੱਗੇ ਆ ਜਾਓ। ਜੱਗਾ ਸਿੰਘ, ਜੱਗਾ ਕਿੱਥੇ? ਕੋਈ ਰਹਿੰਦਾ, ਮੇਰਾ ਵੀਰ ਰਹਿੰਦਾ ਤੇ ਨਹੀਂ ਸਾਡੇ ਕਮੇਟੀ ਮੈਂਬਰਾਂ ਚੋਂ? ਸਾਰੇ ਜਾਣੇ ਆ ਜਾਓ ਪਲੀਜ਼, ਕੋਈ ਰਹਿ ਨਾ ਜਾਵੇ। ਆ ਕਾਕੇ ਤੂੰ ਇੱਥੇ ਅੱਗੇ ਆ, ਇੱਥੇ ਇੱਕ ਜਣਾ ਅੱਗੇ ਆ ਜਾਓ। ਚਾਚਾ ਸਵਰਨ ਜੀ, ਤੁਸੀਂ ਵੀ ਅੱਗੇ ਆ ਜਾਓ। ਚਾਚੋ ਗੁਰਮੇਲ ਸਿੰਘ ਜੀ, ਕਰਨੈਲ ਕਿੱਥੇ? ਕਰਨੈਲ, ਕਰਨੈਲ ਸਿੰਘ ਕੈਲਾ ਭਾਜੀ। ਮੰਗੇ, ਮਾਈਕ ਲੈ ਲਓ ਰਾਜੇ।
ਜੀ। ਬਈ ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਵੱਲੋਂ ਗੁਰਜ ਹੈ ਭਾਜੀ। ਸਨੈਪ ਆਪਾਂ ਥੋੜ੍ਹੇ ਜਲਦੀ ਕਰਾਂਗੇ। ਪੱਤਰਕਾਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਜਿਹੜੀ, ਮਿੱਠੇ ਭਾਜੀ ਆ ਜਾਓ, ਇੱਕ ਫੋਟੋ ਨਾਲ ਕਰਾ ਲਈਏ। ਬਈ ਸਾਡੇ ਸਹੋਤਾ
ਸਾਡੇ ਸਹੋਤਾ ਸਾਹਿਬ ਆ ਜਾਣ ਜੀ, ਬੇਨਤੀ, ਸਹੋਤਾ ਸਾਹਿਬ ਆ ਜਾਣ। ਹਾਂ, ਸਾਰਿਆਂ ਦੇ ਪਿਆਰ ਨਾਲ ਆਜੋ ਜੀ, ਅੰਕਲ ਜੀ ਆਜੋ, ਵੱਡੇ ਭਾਜੀ ਆਜੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਦੀ ਵੱਡੀ ਕੁਸ਼ਤੀ ਸਾਰੀ ਛਿੰਝ ਕਮੇਟੀ ਦੀ ਯਾਦਗਾਰ ਤਸਵੀਰ ਹੋਵੇਗੀ ਮੇਰੇ ਵੀਰੋ। ਅੱਜ 1 ਅਕਤੂਬਰ 2024 ਦਾ ਸਾਲ ਹੈ। ਯਾਦਾਂ ਨੇ ਅੱਜ 1 ਅਕਤੂਬਰ ਦੀਆਂ। ਐਸਐਚਓ ਸਾਹਿਬ ਬਲਵਿੰਦਰ ਸਿੰਘ ਜੀ, ਆਜੋ ਜੀ। ਐਸਐਚਓ ਸਾਹਿਬ ਆਜੋ ਜੀ, ਤੁਹਾਡੀ ਕਮੀ ਲੱਗਦੀ ਸਾਨੂੰ ਇੱਧਰਲੇ ਪਾਸੇ। ਇਹ ਤਸਵੀਰਾਂ ਅੱਜ ਦੀਆਂ ਯਾਦਾਂ ਨੇ ਮੇਰੇ ਵੀਰੋ। ਇਹ ਦਿਨ ਕੱਲ੍ਹ ਨਹੀਂ ਆਉਣਾ, ਜੋ ਬੀਤ ਗਿਆ ਉਹ ਦੁਬਾਰਾ ਨਹੀਂ ਆਉਂਦਾ।
ਕੁਲਵਿੰਦਰ ਸਿੰਘ ਜੀ, ਸਾਡੇ ਇੰਸਪੈਕਟਰ ਸਾਹਿਬ, ਉਹਨਾਂ ਨੂੰ ਬੇਨਤੀ, ਤੁਸੀਂ ਵੀ ਆ ਜਾਓ।
ਬਹੁਤ ਵੱਡੀ ਕੁਸ਼ਤੀ, ਸੁਮਿਤ ਪਹਿਲਵਾਨ ਅਖਾੜਾ ਖੰਨਾ ਵਰਸਿਜ਼ ਪਰਮਿੰਦਰ ਪਹਿਲਵਾਨ ਅਖਾੜਾ ਪੱਟੀ। ਇੱਕ ਮੱਲ ਕਹਿੰਦੇ ਵੀ ਲੁਧਿਆਣੇ ਨੂੰ ਬਿਲੋਂਗ ਕਰਦਾ ਤੇ ਦੂਜਾ ਮੱਲ ਜ਼ਿਲ੍ਹੇ ਤਰਨਤਾਰਨ ਦੇ ਪੱਟੀ ਕਸਬੇ ਨੂੰ ਬਿਲੋਂਗ ਕਰਦਾ ਹੈ। ਮਾਝੇ ਦੀ ਗੱਲ ਕਰਾਂਗੇ ਕਿ ਮਾਝੇ ਵਰਗਾ ਸਰਦਾਰ ਨਹੀਂ ਕੋਈ, ਦੁਆਬੇ ਵਰਗਾ ਨਹੀਂ ਕੋਈ ਸਿਆਣਾ, ਲੀਡਰ ਨਹੀਂ ਕੋਈ ਮਾਲਵੇ ਵਰਗਾ, ਪੰਜਾਬ ਜਿਹਾ ਨਹੀਂ ਕੋਈ ਟਿਕਾਣਾ। ਨੇਕੀ ਕਰ ਬੰਦਿਆ, ਇੱਥੇ ਬਾਰ-ਬਾਰ ਨਹੀਂ ਆਣਾ।
ਕਿ ਨੇਕੀ ਕਰ ਬੰਦਿਆ, ਇੱਥੇ ਵਾਰ-ਵਾਰ ਨਹੀਂ ਆਣਾ, ਨੇਕੀ ਕਰ ਬੰਦਿਆ। ਆ ਜਾ ਵੀ ਸਾਹਮਣੇ ਸੁਮਿਤ ਪਲਵਿੰਦਰ ਪੱਟੀ ਵਾਲਾ।
ਮੰਗੇ, ਇੱਧਰ ਆ ਜਾ ਮੇਰਾ। ਸੋਤਾ ਸਟੂਡੀਓ ਵਾਲੇ ਸਾਡੇ ਵੀਰ, ਸੋਤਾ ਸਟੂਡੀਓ ਵਾਲੇ ਵੀਰ ਬਹੁਤ ਸਤਿਕਾਰਯੋਗ ਨੇ, ਸਵੇਰ ਤੋਂ ਲਾਈਵ ਕਰਦੇ ਮੇਰੇ ਵੀਰ। ਆ ਜਾ ਮੰਗੇ ਮੇਰਾ ਵੀਰ ਤੇਰੇ ਪਾਸੇ। ਮੰਗਾ ਆ ਜਾ ਮੇਰਾ ਵੀਰ।
ਜੀ ਜੀ, 1430 ਅੰਗਾਂ ਦੀ ਬਾਣੀ ਹੈ ਮੇਰੇ ਵੀਰੋ, ਜਿਹ 'ਚ
ਇੱਕ ਇੱਧਰ ਸ਼ੁਰੂ ਕਰਾਓ ਜੀ। ਅੱਜ ਦੀ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਆ। ਅੱਜ ਦੇ ਪਟਕੇ ਦੀ ਕੁਸ਼ਤੀ ਦਾ ਜੋ ਪਹਿਲਾ ਪ੍ਰਾਈਜ਼ ਹੈ, ਉਹ ਸਾਡੇ ਵੀਰ ਬਲਵਿੰਦਰ ਧਾਲੀਵਾਲ ਦੇ ਪਰਮ ਪਿਆਰੇ ਮਿੱਤਰ, ਅਮਰੀਕਾ ਦੇ ਵੱਡੇ ਖੇਡ ਪ੍ਰਮੋਟਰ ਸਾਡੇ ਵੀਰ ਰਾਜੂ ਕੋਤਰਾ ਜੀ, ਉਹਨਾਂ ਦੇ ਵੱਲੋਂ ਹੋਵੇਗਾ। ਜਿੰਨਾ ਵੀ ਪ੍ਰਾਈਜ਼ ਰੱਖਿਆ ਕਮੇਟੀ ਨੇ, ਰਾਜੂ ਵੀਰ ਕਹਿੰਦਾ ਵੀ ਕੋਈ ਗੱਲ ਨਹੀਂ, ਅਸੀਂ ਦਵਾਂਗੇ, ਕਿਉਂਕਿ ਯਾਰੀ ਹੈ ਬਲਵਿੰਦਰ ਧਾਲੀਵਾਲ ਨਾਲ। ਰਾਜੂ ਕੋਤਰਾ ਜੀ ਅਮਰੀਕਾ ਬੈਠੇ ਆ, ਅੱਜ ਦਾ ਪਹਿਲਾ ਪ੍ਰਾਈਜ਼ ਉਹਨਾਂ ਵੱਲ ਹੋਵੇਗਾ। ਮੈਂ ਦਿਲੋਂ ਧੰਨਵਾਦੀ। ਮੰਗਿਆ, ਛੇੜ ਕਹਾਣੀ ਨੂੰ।
ਨਾਲ ਹੀ ਸਵਰਨ ਸਿੰਘ ਜੀ, ਪੁੱਤਰ ਕਰਮ ਸਿੰਘ ਜੀ, ਦੇਸੀ ਘਿਓ ਦਾ ਪੀਪਾ ਮੇਰੇ ਵੀਰੋ। ਕਿ ਮੈਂ ਗੱਲ ਕੀਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ, 1430 ਅੰਗਾਂ ਦੀ ਬਾਣੀ ਹੈ, ਜਿਹਦੇ ਵਿੱਚ ਮਸਕੀਨੀਏ ਭਲਵਾਨ ਦਾ ਜ਼ਿਕਰ ਆਉਂਦਾ ਹੈ। ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ। ਮਸਕੀਨੀਏ ਪਹਿਲਵਾਨ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਮੇਰੇ ਵੀਰੋ, ਸਿੱਖਾਂ ਦੇ ਦੂਜੇ ਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਖਡੂਰ ਸਾਹਿਬ ਦੇ ਧਰਤੀ ਦੇ ਉੱਪਰ ਖਾੜੇ ਪਾਤਸ਼ਾਹ ਦੀ ਰਚਨਾ ਕੀਤੀ ਸੀ। ਉੱਥੇ ਛੇਵਾਂ ਪਾਤਸ਼ਾਹ ਨੇ ਆਪ ਕੁਸ਼ਤੀਆਂ ਲੜੀਆਂ। ਦਾਸ ਨੂੰ ਮੌਕਾ ਮਿਲਿਆ 16 ਸਾਲ ਬਾਅਦ ਮਿੱਠੇ ਵੀਰੇ, ਬਾਬਾ ਗੁਰਿੰਦਰ ਸਿੰਘ ਜੀ ਤਰਨਾ ਦਲ ਵਾਲੇ, ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲੇ, ਉਹ ਹਰ ਕਹਿੰਦੇ ਖਾੜੇ ਦੀ ਦੇਖ ਰੇਖ ਕਰਦੇ ਨੇ। ਮਿੱਟੀ ਪਵਿੱਤਰ ਹੈ, ਇਹ ਕਰਮਾਂ ਵਾਲੀ ਹੈ, ਇਹ ਭਾਗਾਂ ਵਾਲਿਆਂ ਦੇ ਲੱਗਦੀ ਮੇਰੇ ਵੀਰੋ। ਅੱਜ ਜਿੱਥੇ ਛਿੰਝ ਪੈ ਰਹੀ ਹੈ, ਉਹ ਖੱਤਾ ਭਾਗਾਂ ਵਾਲਿਆਂ ਦਾ ਹੈ, ਕਰਮਾਂ ਵਾਲਿਆਂ ਦਾ। ਇਹ ਪਿੰਡ ਭਾਗਾਂ ਵਾਲਾ, ਇਹ ਪਿੰਡ ਕਰਮਾਂ ਵਾਲਾ, ਜਿੱਥੇ ਅੱਜ ਬਾਬੇ ਦੀ ਮੇਲਾ।
ਜਿੱਥੇ ਬਾਬੇ ਦੀ ਛਿੰਝ ਪੈਂਦੀ ਮੇਰੇ ਵੀਰੋ, 20 ਮਿੰਟ ਸਿੱਧੇ ਹੋਣਗੇ, 20 ਮਿੰਟ ਤੋਂ ਬਾਅਦ 5 ਮਿੰਟ ਪੁਆਇੰਟਾਂ ਦੇ ਉੱਪਰ ਕੁਸ਼ਤੀ ਹੋਵੇਗੀ। ਇਹ ਨੋਟ ਕਰਿਆ ਜਾਵੇ ਮੰਗੇ, 20 ਮਿੰਟ ਸਿੱਧੇ ਹੋਣਗੇ, 20 ਮਿੰਟ ਤੋਂ ਬਾਅਦ ਜਿਹੜੇ ਪੁਆਇੰਟ ਦੇ ਉੱਪਰ 5 ਮਿੰਟ ਉਹ ਦਿੱਤੇ ਜਾਣਗੇ। ਨੋਟ ਕਰਿਓ, ਦੋ ਮੱਲ ਨੇ, ਇੱਕ ਪਰਮਿੰਦਰ ਮੇਰੇ ਵੀਰੋ, ਇਹ ਭਾਨੇ ਪਹਿਲਵਾਨ ਦਾ ਸ਼ਾਗਿਰਦ ਹੈ। ਭਾਨਾ ਪਹਿਲਵਾਨ ਕੌਣ ਹੈ? ਭਾਨਾ ਪਹਿਲਵਾਨ ਕਹਿੰਦੇ ਜੱਸੇ ਪੱਟੀ ਦਾ ਉਸਤਾਦ ਮੇਰੇ ਵੀਰੋ, ਤੇ ਭਾਨਾ ਪਹਿਲਵਾਨ ਪਰਮਿੰਦਰ ਦਾ ਵੀ ਉਸਤਾਦ ਹੈ। ਦੂਜੇ ਪਾਸੇ ਮੁਕੇਸ਼ ਪਹਿਲਵਾਨ ਦਾ ਸ਼ਾਗਿਰਦ ਇਹ ਆ ਕਹਿੰਦੇ ਪਹਿਲਵਾਨ ਸਾਹਮਣੇ ਮੇਰੇ ਸੁਮਿਤ ਖੰਨੇ ਵਾਲਾ।
ਸੁਮਿਤ ਖੰਨੇ ਵਾਲਾ। ਰਮਨ ਮਾੜਾ ਫਤਿਹ ਸਾਂਝੀ ਕਰੀਂ ਬਈ। ਆਹ ਮੁੰਡਾ ਨੱਥੂ ਚੱਲ ਦੇ ਅਖਾੜੇ ਦਾ ਕੋਚ ਹੈ, ਹੈਪੀ ਹੁਣਾਂ ਦਾ ਕੋਚ ਹੈ ਮੇਰੇ ਵੀਰੋ, ਹੈਪੀ ਭੇਟਾਂ ਵਾਲਾ। ਉਹ ਐਨ ਕਹਿੰਦੇ ਵੀ ਉਹਦੇ ਭਾਂਜੇ ਨੂੰ ਤਿਆਰੀ ਕਰਾ ਰਿਹਾ ਹੈ। ਉਧਰ ਲਖਵਿੰਦਰ ਲੱਖਾ, ਲਖਵਿੰਦਰ ਰੋਡ ਮਜਾਰੇ ਵਾਲਾ ਭਰਾ ਸਾਡਾ ਵੱਡਾ ਅਖਾੜਾ ਚਲਾਉਂਦਾ ਹੈ। ਓ ਵਾਹ, ਇਧਰਲੇ ਪਾਸੇ ਪਰਮਿੰਦਰ ਹੈ, ਇਹਦੇ ਚਾਚੇ ਦਾ ਨਾਮ ਭਾਨਾ ਭਲਵਾਨ, ਇਹ ਭਾਨੇ ਦਾ ਭਤੀਜਾ, ਡੈਡੀ ਦਾ ਨਾਮ ਸਤਨਾਮ ਸਿੰਘ ਹੈ, ਕਹਿੰਦੇ ਉਹਦਾ ਪੁੱਤਰ ਹੈ ਇਹ ਭਾਨੇ ਦਾ ਭਤੀਜਾ। ਭਾਨੇ ਦਾ ਪਿੰਡ ਪਿੱਦੀ ਹੈ। ਜੱਸੇ ਪੱਟੀ ਵਾਲੇ ਕਹਿੰਦੇ ਜਿਹੜਾ ਭਲਵਾਨ ਹੈ ਉਹਦਾ ਉਸਤਾਦ ਦਾ ਭਤੀਜਾ ਹੈ, ਕਹਿੰਦੇ ਭਾਨੇ ਭਲਵਾਨ ਦਾ ਇਹ ਕਹਿੰਦੇ ਭਤੀਜਾ, ਤੇ ਨਾਲ ਹੀ ਕਹਿੰਦੇ ਸਾਡੇ ਸੁਮਿਤ ਪਹਿਲਵਾਨ ਖੰਨੇ ਵਾਲਾ।
ਓ ਬੱਲੇ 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 ਹੋ ਗਈ ਮੇਰੇ ਮਿੱਤਰੋ। ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਬੜੀ ਕੁਸ਼ਤੀ ਗਰਮ ਤੇ ਤਾੜੀ ਮਾਰੋ ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰੋ। ਇਹੋ ਜਿਹੀ ਕੁਸ਼ਤੀ ਬਲਵਿੰਦਰ ਭਾਜੀ ਕਦੇ ਕਦੇ ਵੇਖਣ ਨੂੰ ਮਿਲਦੀ ਹੈ, ਕਦੇ ਕਦੇ ਵੇਖਣ ਨੂੰ ਮਿਲਦੀ ਹੈ, ਕਦੇ ਕਦੇ ਮੰਗਿਆ ਵੇਖਣ ਨੂੰ ਮਿਲਦੀ ਹੈ। ਇਹੋ ਜਿਹੀ ਕੁਸ਼ਤੀ ਕਦੇ ਕਦੇ ਵੇਖਣ ਨੂੰ ਮਿਲਦੀ ਹੈ। ਪਾਸੇ ਹੋ ਜਾਓ ਮੇਰੇ ਵੀਰ, ਹੈਪੀ ਵੀਰ ਜੀ। ਆਹ ਗੱਲਾਂ ਵੱਡੀਆਂ ਹੋ ਗਈਆਂ ਨੇ, ਗੱਲਾਂ ਵੱਡੀਆਂ ਹੋ ਗਈਆਂ ਨੇ। ਆਹ ਕੁਸ਼ਤੀ ਰਿਕਾਰਡ ਬਣਾਵੇਗੀ, ਆਹ ਕੁਸ਼ਤੀ ਬਣੇ ਹੋਏ ਰਿਕਾਰਡ ਮੰਗਿਆ ਤੋੜੇਗੀ। ਇੱਕੋ ਜਿਹੀ ਉਮਰ ਹੈ, ਇੱਕੋ ਜਿਹਾ ਕੱਦ ਕਾਠ ਹੈ, 19 ਸਾਲ ਉਮਰ ਹੈ ਪਰਮਿੰਦਰ ਪਹਿਲਵਾਨ ਪੱਟੀ ਵਾਲੇ ਦੀ। ਇਹ ਸਤਨਾਮ ਦਾ ਪੁੱਤਰ ਹੈ, ਭਾਨੇ ਭਲਵਾਨ ਦਾ ਕਹਿੰਦੇ ਸ਼ਾਗਿਰਦ ਆ ਮੇਰੇ ਮਿੱਤਰੋ। ਇਹਦੀ 19 ਸਾਲ ਉਮਰ ਹੈ ਮੇਰੇ ਵੀਰੋ।
19 ਸਾਲ ਦੀ ਉਮਰ ਹੈ ਮੇਰੇ ਵੀਰੋ। 20 ਸਾਲ ਤੱਕ ਜੇ ਬਣੇ ਨਾ ਸਰੀਰ, ਖਾ ਲੋ ਜਿੰਨੀ ਵੀ ਖੁਰਾਕ ਮਿੱਤਰੋ, ਉਹ ਮੁੜ ਕੇ ਜਵਾਨੀ ਨਹੀਂ ਆਉਣੀ, ਛੱਡੋ ਝਾਕ ਮਿੱਤਰੋ, ਮੁੜ ਕੇ ਜਵਾਨੀ ਨਹੀਂ ਆਉਣੀ।
ਮੁੜ ਕੇ ਨਹੀਂ ਆਉਣੀ ਜਵਾਨੀ, ਛੱਡ ਦਿਓ ਝਾਕ ਮਿੱਤਰੋ। ਕਿ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਫਾਇਦਾ ਕੀ ਹੈ ਦੁਨੀਆ ਤੇ ਆਏ ਦਾ। ਉਹ ਕਹਿੰਦਾ ਲਿਫਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਓ ਬੱਲੇ ਬੱਲੇ, ਏ ਮੰਗਿਆ ਵੇਖ।
ਵੇਖ ਵੇਖ ਮਿੱਠਿਆ ਕੀ ਬਣਦਾ। ਕੱਚੀ ਸਰਾਂ, ਸਰਾਏ ਖਾਮ ਦੇ ਵਿੱਚ ਧੁੰਮਾਂ ਪੈ ਗਈਆਂ। ਭਾਜੀ ਤੁਰ ਫਿਰ ਕੇ ਲਖਵਿੰਦਰ, ਕੈਮਰਾ ਫੋਕਸ ਕਰਦੇ ਪਰ ਬੱਲੇ ਬੱਲੇ, ਪਰ ਕਿੱਦਾਂ?
ਲੱਖਾ ਜੀ ਸਵਾਦ ਆ ਰਿਹਾ ਕਿ ਆ ਰਿਹਾ? ਹਲੇ ਟੈਟ ਵਈਆ ਨਹੀਂ ਹੋਇਆ, ਹਲੇ ਟੈਟ ਵਈਆ ਮੰਗਿਆ ਨਹੀਂ ਹੋਇਆ, ਹਲੇ ਟੈਟ ਵਈਆ ਨਹੀਂ ਹੋਇਆ। ਹਜੇ ਲੰਮੀ ਦੂਰੀ ਤੈਅ ਕਰਨੀ ਪੈਣੀ ਹੈ। ਦਿੱਲੀ ਦੂਰ ਹੈ, ਦਿੱਲੀ ਦੂਰ ਹੈ। ਕਿ ਹਾਸਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਹਾਸਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ।
ਹਿੰਮਤ ਯਾਰ ਬਣਾਈ। ਦਾਰੂ ਤੀਵੀਂ ਪੈਸਾ ਤਿੰਨੇ ਮੁੱਢ ਲੜਾਈ ਦੇ, ਮਾੜੇ ਬੰਦੇ ਨਾਲ ਯਾਰਾਨੇ ਕਦੇ ਨਹੀਂ ਲਾਈ ਦੇ। ਬਹਿਣੀ ਵਾਲਿਆ ਲਿਖਿਆ ਐਵੇਂ ਪੱਗ ਵਟਾਈਂ ਨਾ, ਚੁਗਲਖੋਰ ਤੇ ਨਮਕ ਹਰਾਮੀ ਨੂੰ ਬਹੁਤਾ ਮੂੰਹ ਵੀ ਲਾਈਂ ਨਾ।
ਚੁਗਲਖੋਰ ਤੇ ਨਮਕ ਹਰਾਮੀ ਨੂੰ ਬਹੁਤਾ ਮੂੰਹ ਨਹੀਂ ਲਾਈਦਾ। ਕਹਿੰਦਾ ਲਾ ਕੇ ਮਿਹਨਤ ਦੇ ਨਾਲ ਯਾਰੀ ਮੱਲ ਨੇ, ਕੀਤੀ ਬੜੀ ਤਿਆਰੀ ਮੱਲ ਨੇ, ਮਾੜੇ ਵਕਤ ਵੀ ਵੇਖੇ ਮੱਲ ਨੇ, ਮੱਥਾ ਟੇਕ ਅਖਾੜੇ ਵੜਦਾ, ਅੱਜ ਵੀ ਮਿਹਨਤ ਪੂਰੀ ਕਰਦਾ, ਅੱਜ ਵੀ ਮਿਹਨਤ ਪੂਰੀ ਕਰਦਾ। ਐ ਮਿਹਨਤ ਕੀਤੀ ਹੋਈ ਐ। ਅੱਜ ਰਾਜੂ ਘੋਤਰਾ ਅਮਰੀਕਾ ਤੋਂ ਕਹਿੰਦਾ ਕਿ ਪਹਿਲਾ ਪ੍ਰਾਈਜ਼ ਅਸੀਂ ਦੇਵਾਂਗੇ।
ਡਾਕਟਰ ਭੁਪਿੰਦਰ ਸਿੰਘ ਜੀ ਹੁੰਦਲ ਸਾਹਿਬ ਛਿੰਝ ਮੇਲੇ ਵਾਸਤੇ ਵੱਡਾ ਯੋਗਦਾਨ ਪਾਉਂਦੇ ਨੇ। ਅਵਤਾਰ ਸਿੰਘ ਜੀ ਧਾਲੀਵਾਲ ਸਾਹਿਬ ਕਹਿੰਦੇ ਗੁਰਜ ਕਹਿੰਦੇ ਦੇਣੀ ਹੈ। ਉਧਰ ਕਹਿੰਦੇ ਸਰਦਾਰ ਸਰਬੰਸ ਸਿੰਘ ਜੀ ਤੇ ਨਾਲ ਪੁੱਤਰ ਕਰਮ ਸਿੰਘ ਜੀ, ਉਹਨਾਂ ਦਾ ਦੇਸੀ ਘਿਓ ਦਾ ਪੀਪਾ ਹੈ ਕਿ ਗੱਲਾਂ ਕਰਦਾ ਸੀ ਘਰ ਘੱਲ ਕੀਪਾ, ਬਾਪੂ ਮੈਂ ਵੀ ਘੋਲ ਕਰਨਾ। ਗੱਲਾਂ ਕਰਦਾ ਸੀ ਘਰ ਘੱਲ ਕੀਪਾ, ਮੈਨੂੰ ਦੇਸੀ ਘਿਓ ਦਾ ਲਿਆ ਦੇ ਪੀਪਾ, ਬਾਪੂ ਮੈਂ ਵੀ
ਘੋਲ ਕਰਨਾ, ਕਿ ਬਾਪੂ ਮੈਂ ਵੀ ਘੋਲ ਕਰਨਾ। ਗੱਲਾਂ ਵੱਡੀਆਂ ਨੇ। ਅਵਤਾਰ ਸਿੰਘ ਧਾਲੀਵਾਲ ਕਹਿੰਦੇ ਵੀ ਅਸੀਂ ਅੱਜ ਦੇਵਾਂਗੇ ਗੁਰਜ। ਮੇਰੇ ਮਿੱਤਰੋ, ਇਹ ਗੱਲਾਂ ਵੱਡੀਆਂ ਨੇ ਕਿ ਸੁੱਤਿਆਂ ਸਿਰਾਂ ਤੇ ਨਹੀਂ ਮੰਗਿਆ ਤਾਜ ਲੱਗਦੇ, ਮਿਹਨਤਾਂ ਹੀ ਬੰਦੇ ਦੀਆਂ ਰੰਗ ਲਿਆਉਂਦੀਆਂ। ਜਿਨ੍ਹਾਂ ਦੇ ਸਿਰ ਹੈ ਜਨੂੰਨ ਬੋਲਦਾ, ਉਹਨਾਂ ਨੂੰ ਰਾਤਾਂ ਨੂੰ ਨਹੀਂ ਨੀਂਦਾਂ ਆਉਂਦੀਆਂ। ਕਿ ਸੁੱਤਿਆਂ ਸਿਰਾਂ ਤੇ ਨਹੀਂ ਤਾਜ ਲੱਗਦੇ, ਮਿਹਨਤਾਂ ਹੀ ਬੰਦੇ ਦੀਆਂ ਰੰਗ ਲਿਆਉਂਦੀਆਂ। ਔਰ ਰੰਗ ਬਣੇ ਹੋਏ ਆ, ਜਿਹਨੂੰ ਜਿਹਨੂੰ ਸਵਾਦ ਆ ਰਿਹਾ ਮੇਰੇ ਵੀਰੋ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਤਾੜੀ ਖੁੱਲ੍ਹ ਕੇ ਮਾਰੋ, ਤਾੜੀ ਖੁੱਲ੍ਹ ਕੇ ਮਾਰੋ ਮੇਰੇ ਵੀਰੋ।
ਵਾਹ ਜੀ ਵਾਹ, ਤਾੜੀ ਖੁੱਲ੍ਹ ਕੇ ਮਾਰੋ। ਇਹ ਤਾੜੀਆਂ ਮੇਰੇ ਵੀਰੋ, ਇਹ ਤੁਸੀਂ ਓਦਾਂ ਨਾ ਕਹੋ ਵੀ ਬੁਲਾਰੇ ਓਦਾਂ ਤਾੜੀਆਂ ਮਰਾਉਂਦੇ ਐ। ਇਹ ਤਾੜੀ ਮਾਰੂਗੇ, ਤੰਦਰੁਸਤੀ ਆਉਣੀ ਐ। ਇਹ ਅਖਾੜਾ ਤੰਦਰੁਸਤੀ ਵਾਸਤੇ ਬਣਿਆ। ਇੱਕ ਵਾਰ ਖਿੱਚ ਕੇ ਤਾੜੀ ਮਾਰੋ ਜਰਾ ਤੰਦਰੁਸਤੀ ਵਾਸਤੇ।
ਹਾਂ, ਤੰਦਰੁਸਤੀ ਵਾਸਤੇ। ਇਧਰਲੇ ਪਾਸੇ ਮੰਗਿਆ ਦਾ, ਦਾ, ਦਾ। ਆਹ ਵੇਖ ਕਮਾਲ ਹੋ ਗਿਆ, ਉਹ ਕਮਾਲ ਹੋ ਗਿਆ, ਉਹ ਬੱਲੇ ਬੱਲੇ, ਉਹ ਬਲਵਿੰਦਰ ਧਾਲੀਵਾਲ ਨੇ ਭੰਗੜੇ
ਓ ਪਰਮਿੰਦਰ, ਓ ਪਰਮਿੰਦਰ, ਓ ਪਰਮਿੰਦਰ।
ਬਲਵਿੰਦਰ ਨੇ ਭੰਗੜੇ ਪਾਏ, ਕਿਸੇ ਗੱਲ ਨੂੰ ਪਾਏ ਆ।
ਪਰਮਿੰਦਰ ਨੇ ਭੰਗੜੇ ਪਾਏ ਆ ਕਿਸੇ ਗੱਲ ਨੂੰ। ਕੁਸ਼ਤੀ ਛਿੰਝ ਸਪੂਰਨ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਅਵਤਾਰ ਜੀ, ਦਓ ਗੁਰਜ ਜੀ।
ਕੋਈ ਗੱਲ ਨਹੀਂ ਬਈ, ਪਿਆਰ ਨਾਲ।
ਸਵਰਨ ਸਿੰਘ ਜੀ ਪੁੱਤਰ ਕਰਮ ਸਿੰਘ ਆਉਣਗੇ, ਜਿਨ੍ਹਾਂ ਨੂੰ ਦੇਸੀ ਘਿਓ ਦਾ ਪੀਪਾ ਦਿੱਤਾ ਜਾਵੇਗਾ। ਇੱਧਰ ਸਾਡੇ ਅਵਤਾਰ ਸਿੰਘ ਜੀ ਧਾਲੀਵਾਲ, ਜਿਨ੍ਹਾਂ ਵੱਲੋਂ ਗੁਰਜ ਦਿੱਤਾ ਗਿਆ ਹੈ। ਅੱਜ ਦਾ ਪਹਿਲਾ ਪਟਕੇ ਦਾ ਜੋ ਪ੍ਰਾਈਜ਼ ਹੈ, ਸਾਡੇ ਵੀਰ ਰਾਜੂ ਕੋਤਰਾ ਜੀ USA America ਤੋਂ, ਉਹਨਾਂ ਵੱਲੋਂ ਪਿਆਰ ਦਿੱਤੇ ਗਏ ਨੇ, ਅਸੀਂ ਧੰਨਵਾਦੀ ਹਾਂ। ਸਵਰਨ ਸਿੰਘ ਜੀ, ਉਹਨਾਂ ਵੱਲੋਂ ਦੇਸੀ ਘਿਓ ਦਾ ਪੀਪਾ ਦਿੱਤਾ ਗਿਆ ਹੈ ਔਰ ਅਵਤਾਰ ਸਿੰਘ ਜੀ, ਉਹਨਾਂ ਦੇ ਵੱਲੋਂ ਦਿੱਤਾ ਗਿਆ ਗੁਰਜ। ਕਰਨੈਲ ਸਿੰਘ ਜੀ ਪੁੱਤਰ ਜੋਗਿੰਦਰ ਸਿੰਘ ਜੀ, ਉਹਨਾਂ ਵੱਲੋਂ 2 ਨੰਬਰ ਪਟਕੇ ਦੀ ਕੁਸ਼ਤੀ ਦਾ ਜੋ ਪ੍ਰਾਈਜ਼ ਦਿੱਤਾ ਗਿਆ ਹੈ। ਸੋ ਧੰਨਵਾਦ। ਥੋੜ੍ਹਾ ਖੁੱਲ੍ਹਾ ਕਰ ਲਈਏ ਜੀ। ਹਾਂ, ਇੱਧਰ ਥੋੜ੍ਹਾ ਖੁੱਲ੍ਹਾ ਕਰ ਲਈਏ ਦਾਇਰਾ ਜੀ। ਸਾਡੇ ਵੀਰ ਸਹੋਤਾ ਸਟੂਡੀਓ ਵਾਲੇ ਕੈਚ ਕਰਦੇ ਆ। ਸੋ ਸਾਰੀ ਟੀਮ ਦਾ ਧੰਨਵਾਦ ਹੈ, ਬਹੁਤ ਸੋਹਣੇ ਤਰੀਕੇ ਨਾਲ ਵੀਰ ਨੇ ਲਾਈਵ ਕੀਤਾ ਹੈ, ਕੋਈ ਮੁਸ਼ਕਲ ਨਹੀਂ ਆਈ। ਸਾਊਂਡ ਵਾਲੇ ਵੀਰ ਦਾ ਧੰਨਵਾਦ, ਬੜੀ ਪਿਆਰੀ ਸਾਊਂਡ ਵੀਰ, ਤੇਰਾ ਵੀ ਦਿਲੋਂ ਧੰਨਵਾਦ ਹੈ, ਕਿਉਂਕਿ ਸਾਊਂਡ ਸਿਰ ਤੇ ਬੁਲਾਰਾ ਹੁੰਦਾ ਹੈ। ਹਾਂ, ਬਿੱਲੂ ਵੀਰ ਲੱਗੇ ਆ ਜੀ, ਬਿੱਲੂ ਭਰਾ ਲੱਗੇ ਆ ਜੀ।
ਇਹ ਸਨਮਾਨ ਨੇ। ਬੋਲੇ ਸੋ ਨਿਹਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਲਕ ਮਿਹਰ ਕਰੇ। ਦਰਸ਼ਨ ਨਗਰ ਦੇ ਪਹਿਲੀ ਵਾਰ ਹੋਏ ਆ, ਬੜਾ ਮਨ ਨੂੰ ਸਕੂਨ ਮਿਲਿਆ। ਹਾਂਜੀ, ਤੇ ਵੇਖੋ ਜੀ, ਹਾਂ, ਸਾਹਮਣੇ ਵੇਖੋ ਸਾਰੇ ਵੀਰ, ਇਹ ਤਸਵੀਰਾਂ ਤੁਹਾਡੀ ਜ਼ਿੰਦਗੀ ਦੀ ਯਾਦਗਾਰ ਬਣਦੀ ਹੈ। ਉਧਰ ਸਾਡਾ ਭਰਾ ਹੈਪੀ ਭੇਟਾਂ ਵਾਲਾ, ਉਹਦਾ ਵੀ ਧੰਨਵਾਦ। ਲਖਵਿੰਦਰ ਸਿੰਘ ਲੱਖਾ ਜੀ ਸਾਡੇ ਕੋਚ, ਸਾਡਾ ਭਰਾ ਚੰਨੀ, ਸਾਰੇ ਵੀਰਾਂ ਨੇ ਬੜੀ ਮਿਹਨਤ ਕੀਤੀ। ਮੰਗਾ ਅਲੀਵਾਲ ਮੇਰਾ ਵੀਰ, ਇਸ ਇਲਾਕੇ ਦਾ, ਪੰਜਾਬ ਦਾ ਵੱਡਾ ਕੁਸ਼ਤੀ ਬੁਲਾਰਾ। ਮੰਗੇ, ਬਾਬੇ ਦੀ ਕਿਰਪਾ ਹੋ ਗਈ, ਜਲਦੀ ਜਹਾਜ਼ਾਂ ਦੀ ਸੈਰ ਵੀ ਕਰੇਗਾ, ਕਿਉਂਕਿ ਜਿਹਦੀ ਨੀਤ ਸਾਫ਼ ਹੈ, ਪਰਮਾਤਮਾ ਦੇਰੀ ਤੇ ਕਰ ਦਿੰਦਾ, ਪਰ ਦਿੰਦਾ ਜ਼ਰੂਰ ਹੈ। ਪਰਮਾਤਮਾ ਅਗੇਤਾ ਪਛੇਤਾ ਤੇ ਹੁੰਦਾ ਹੈ, ਪਰ ਜਿਹਦੀ ਨੀਤ ਸਾਫ਼ ਹੈ, ਉਹਨੂੰ ਮੰਜ਼ਿਲ ਜ਼ਰੂਰ ਮਿਲਦੀ ਹੈ। ਮੈਂ ਤੁਹਾਡੇ ਕਦਮਾਂ ਦਾ ਹਮੇਸ਼ਾ ਦੇਣਦਾਰ ਹਾਂ। ਤੁਹਾਡੀ ਕਿਰਪਾ ਨਾਲ ਦੁਨੀਆ ਦੀ ਸੈਰ ਕਰ ਲਈ। ਜਿੰਨਾ ਚਿਰ ਇਹ ਬੋਲ ਬੋਲਾਂਗਾ, ਤੁਹਾਡੀ ਕਿਰਪਾ ਨਾਲ ਬੋਲਾਂਗਾ, ਮਾਲਕ ਦੀ ਕਿਰਪਾ ਬਣੀ ਰਹੇ। ਇਧਰ ਮਾਨ ਸਨਮਾਨ ਨੇ ਪਟਕੇ ਦੀ ਕੁਸ਼ਤੀ ਦਾ ਦੂਜਾ ਪ੍ਰਾਈਜ਼ ਦਿੱਤਾ ਜਾ ਰਿਹਾ ਹੈ। ਇਹ ਪ੍ਰਾਈਜ਼ ਕਰਨੈਲ ਸਿੰਘ ਜੀ ਪੁੱਤਰ ਜੋਗਿੰਦਰ ਸਿੰਘ ਜੀ, ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਸੋ ਅਸੀਂ ਕਰਨੈਲ ਸਿੰਘ ਜੀ ਪੁੱਤਰ ਜੋਗਿੰਦਰ ਸਿੰਘ ਜੀ ਪੂਰੇ ਪਰਿਵਾਰ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਮਾਨ ਸਨਮਾਨ ਦਿੱਤਾ। ਉਹ ਸਾਡੇ ਜਰਨੈਲ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਨੇ ਬਹੁਤ ਵੱਡੀ ਦਿੱਤੀ ਸੇਵਾ। 2 ਨੰਬਰ ਵਾਲੇ ਮੱਲ ਆ ਜਾਣ ਜੀ, 2 ਨੰਬਰ ਪਟਕੇ ਵਾਲੇ ਦੋਨੇ ਮੱਲ ਆ ਜਾਣ ਜੀ। 2 ਨੰਬਰ ਪਟਕੇ ਵਾਲੇ ਮੱਲ, ਮੇਰੀ ਬੇਨਤੀ, ਆ ਜਾਣ ਇਧਰਲੇ ਪਾਸੇ, ਉਹ ਸਨਮਾਨ ਲੈਣ ਜੀ ਆਪਦਾ ਆਪਣੇ ਆਣ ਕੇ। ਪਟਕੇ ਦੇ 2 ਨੰਬਰ ਕੁਸ਼ਤੀ ਵਾਲੇ ਮੱਲ ਆ ਜਾਓ ਜੀ। ਪਟਕੇ ਵਾਲੇ 2 ਨੰਬਰ ਦੇ ਮੱਲ, ਮੇਰੀ ਬੇਨਤੀ, ਆ ਜਾਣ। ਸਾਰਿਆਂ ਦੀ ਫੋਟੋ ਆਵੇ ਜੀ। 2 ਨੰਬਰ ਪਟਕੇ ਦੀ ਕੁਸ਼ਤੀ ਬਾਬਾ ਬਲਵੀਰ ਸਿੰਘ ਸੀਚੇਵਾਲ ਹੋਣਾਂ ਨੇ ਆਪਣੇ ਕਰ ਕਰਮਾਂ ਨਾਲ ਸ਼ੁਰੂ ਕਰਾਈ। ਉਧਰ ਇੰਗਲੈਂਡ ਤੋਂ ਮੇਰਾ ਭਰਾ ਗੰਤਾ ਲੱਧੜ, ਜੋਗਿੰਦਰ ਸਿੰਘ ਲੱਧੜ ਦਾ ਸਪੁੱਤਰ, ਸਾਡੇ ਭਰਾ ਕਾਲੇ ਹੋਣੀਂ ਬਹੁਤ ਸਾਰੇ ਮਾਨ ਦੇ ਕੇ ਆਏ ਨੇ, ਧੰਨਵਾਦ ਹੈ। ਲਾਗੇ ਗਵਾਂਢੀ ਪਿੰਡ ਲੱਧਰਾਂ ਔਰ ਲੈਂਬਰ ਲੱਧੜ ਦਾ ਵੱਡਾ ਨਾਮ ਹੈ ਇੰਗਲੈਂਡ ਦੀ ਧਰਤੀ ਵਿੱਚ ਕਬੱਡੀ ਜਗਤ ਵਿੱਚ, ਜਿਹੜੇ 40 ਸਾਲ ਤੋਂ ਕਬੱਡੀ ਦੀ ਸੇਵਾ ਕਰਦੇ ਆ ਰਹੇ ਹੈ ਅੰਕਲ ਲੈਂਬਰ ਲੱਧੜ ਜੀ, ਸੋ ਧੰਨਵਾਦ ਹੈ। ਇਹ ਇਕੱਠੇ ਕਰ ਦਿਓ ਜੀ। ਹਾਂ, ਮਾਨ ਸਨਮਾਨ ਨੇ ਸਾਡੇ ਵੀਰ। ਇਧਰ ਸਾਡੀ ਸਾਰੀ ਪ੍ਰਬੰਧਕ ਕਮੇਟੀ, ਬਾਬਾ ਜੰਡ ਪੀਰ ਸਪੋਰਟਸ ਕਲੱਬ ਛਿੰਝ ਕਮੇਟੀ ਦਾ ਧੰਨਵਾਦ ਹੈ। ਸਾਰੇ ਵੀਰ ਰਲ ਮਿਲ ਕੇ ਇਹ ਉਪਰਾਲਾ ਕਰਦੇ ਹੈ, ਕਿਉਂਕਿ ਇਹ ਨਗਰ ਦਾ ਸਾਂਝਾ ਛਿੰਝ ਮੇਲਾ ਜੀ। ਬੰਦ ਭਾਜੀ, ਆਜੋ ਜੀ, ਆਜੋ ਜੀ, ਆਜੋ। ਹਾਂ, ਇਧਰ ਪਾਸੇ ਸੰਨੀ ਕਾਲਾ ਸੰਘਿਆਂ ਵਾਲਾ ਵੀਰ ਵੱਡੇ ਆ, ਥੋੜ੍ਹਾ ਦਾਇਰਾ ਖੁੱਲ੍ਹਾ ਕਰ ਲਈਏ ਜੀ। ਬਹੁਤ ਵਧੀਆ ਪ੍ਰਬੰਧ, ਬਰਿੰਦਰ ਧਾਲੀਵਾਲ ਜੀ, ਤੇਰੀ ਟੀਮ ਬਹੁਤ ਵਧੀਆ ਵੀਰ, ਬੜੇ ਚਾਅ ਨੇ ਮਨ ਨੂੰ। ਦੇਖੋ ਕਿੰਨਾ ਸੋਹਣਾ ਟੈਂਟ ਲੱਗਿਆ ਹੋਇਆ ਹੈ। ਇਹ ਤੁਹਾਨੂੰ ਕੱਲ੍ਹ ਨੂੰ ਨਹੀਂ ਵੇਖਣ ਨੂੰ ਮਿਲਣਾ, ਇਹ ਅੱਜ ਹੀ ਲੱਗਿਆ ਤੇ ਅੱਜ ਹੀ ਆਪਾਂ ਨਜ਼ਾਰੇ ਲਏ ਹੈ। ਹੁਣ ਸਾਲ ਬਾਅਦ ਛਿੰਝ ਹੋਵੇਗੀ। ਆਜੋ ਬੈਂਸ ਸਾਹਿਬ ਇਧਰਲੇ ਪਾਸੇ ਨੇ ਅੰਤਰਰਾਸ਼ਟਰੀ ਢਾਡੀ ਸਰਦਾਰ ਜਰਨੈਲ ਸਿੰਘ ਜੀ ਬੈਂਸ, ਕਿਉਂਕਿ ਢਾਡੀ ਹਾਂ, ਬਾਬਾ ਜੀ ਨਾਲ ਆ ਗਏ ਜੀ ਬੈਂਸ ਸਾਹਿਬ, ਸਾਡੇ ਵੀਰ ਨੇ ਵੱਡੇ, ਕਿਉਂਕਿ ਢਾਡੀ ਕਲਾ, ਕਵੀਸ਼ਰ ਕਲਾ, ਇਹ ਵੀ ਕਲਾ ਹੁੰਦੀ ਹੈ, ਰਾਗ ਦੀ ਕਲਾ। ਮੇਰੇ ਖਿਆਲ ਨਾਲ ਸਭ ਤੋਂ ਔਖਾ ਕੀਰਤਨ ਕਰਨਾ ਹੈ ਤੇ ਨਾਲ ਢਾਡ ਸਾਰੰਗੀ ਨਾਲ ਢਾਡੀ ਵਾਰਾਂ ਗਾਉਣੀਆਂ ਵੀ ਬਹੁਤ ਸੌਖੀ ਗੱਲ ਨਹੀਂ। ਮਾਲਕ ਦੀ ਕਿਰਪਾ ਹੋਵੇ ਤਾਂ ਵਾਰਾਂ ਗਾ ਹੁੰਦੀਆਂ ਨੇ। ਢਾਡ ਸਾਰੰਗੀ ਦੇ ਨਾਲ ਤੇ ਕਵੀਸ਼ਰੀ ਕਰਨੀ ਵੀ ਸੌਖੀ ਨਹੀਂ, ਜੇ ਤੇ ਮਾਲਕ ਦੀ ਕਿਰਪਾ ਹੁੰਦੀ ਹੈ। ਲੱਖਾ ਕੋਚ ਜੀ ਆ ਜਾਣ ਜੀ। ਲਖਵਿੰਦਰ ਲੱਖਾ ਅੰਤਰਰਾਸ਼ਟਰੀ ਕੋਚ ਸਾਡੇ ਵੀਰ, ਜਿਨ੍ਹਾਂ ਨੇ 10 ਸਾਲ ਇੰਡੀਆ ਟੀਮ ਦੀ ਕਪਤਾਨੀ ਕੀਤੀ, ਬਹੁਤ ਸਾਰੇ ਮੈਡਲ ਜਿੱਤੇ ਔਰ ਇੱਕ